ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਿ ਸਾਰੇ ਠੀਕ ਠਾਕ ਹੋਣਗੇ ਤੇ ਬਹੁਤ ਟਾਈਮ ਬਾਅਦ ਅੱਜ ਵੀਡੀਓ ਲੈ ਕੇ ਆ ਰਹੇ ਹਾਂ। ਪੰਜਾਬ ਦੇ ਵਿੱਚ ਨਿੱਤ ਨਵਾਂ ਕੋਈ ਨਾ ਕੋਈ ਮੁੱਦਾ ਚੱਲਦਾ ਰਹਿੰਦਾ ਆ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਉਹ ਜਿਹੜੀ ਸੰਘਾ ਜੀ ਸੀ ਜਿਹਨੇ ਤਿੰਨ ਤਿੰਨ ਚਾਰ, ਸੌਰੀ ਚਾਰ ਨਹੀਂ ਅਜੇ ਤਿੰਨ ਹੀ ਕੀਤੇ ਆ। ਪਰ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜਿਹੇ ਲੋਕਾਂ ਨੂੰ ਤੁਸੀਂ ਫੋਲੋ ਕਰਦੇ ਹੋ, ਤੁਸੀਂ ਇਹਨਾਂ ਤੋਂ ਸਿੱਖਦੇ ਕੀ ਹੋ? ਠੀਕ ਆ, ਇਹੋ ਜਿਹੇ ਬਲੌਗਰ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਕਿ ਅਸੀਂ ਦੁਨੀਆ ਨੂੰ ਦੇਣ ਕੀ ਦੇ ਆ। ਠੀਕ ਆ, ਤੁਹਾਡੇ ਪੈਸੇ ਬਣ ਰਹੇ ਆ, ਤੁਸੀਂ ਇੱਕ ਕੰਮਕਾਰ ਖੋਲ੍ਹਿਆ ਹੋਇਆ, ਇਹਨੂੰ ਚਲਾਓ, ਪਰ ਪੰਜਾਬ ਦਾ ਬੇੜਾ ਗਰਕ ਨਾ ਕਰੋ। ਟਾਈਮ ਟੂ ਟਾਈਮ ਕੋਈ ਨਾ ਕੋਈ ਇਹੋ ਜਿਹੀ ਸੰਦੇਸ਼ਾ ਜਾਂ ਇਹੋ ਜਿਹੀ ਵੀਡੀਓ ਪਾਉਂਦੇ ਰਹੋ। ਜਿਵੇਂ ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਆ, ਕਿਸੇ ਵੀ ਪੰਜਾਬ ਦੇ ਬਲੌਗਰਾਂ ਨੂੰ ਜਾਂ ਕਿਸੇ ਵੀ ਪੰਜਾਬ ਦੇ ਇਨਫਲੂਐਂਸਰਾਂ ਨੂੰ ਕੋਈ ਲੈਣਾ ਦੇਣਾ ਨਹੀਂ। ਕਿਉਂ? ਕਿਉਂਕਿ ਉਹ ਆਪਣਾ ਜੀ ਨਹੀਂ ਹੈਗਾ, ਪਰ ਉਹ ਪੰਜਾਬ ਦੀ ਕਿਸਾਨੀ ਲਈ ਲੜ ਰਹੇ ਨੇ, ਜਵਾਨੀ ਲਈ ਲੜ ਰਹੇ ਨੇ, ਪਰ ਜਵਾਨੀ ਤਾਂ ਰੀਲਾਂ ਤੇ ਬਿਜੀ ਆ ਜਾਂ ਬਲੌਗਾਂ ਤੇ ਬਿਜੀ ਆ। ਸੋ ਇਹ ਸੋਚਣਾ ਤੁਸੀਂ ਆ ਕਿ ਕੀ ਕਰਨਾ ਕੀ ਨਹੀਂ ਕਰਨਾ। ਇਹ ਜਿਹੜੀ ਛੋਟੀ ਜਿਹੀ ਵੀਡੀਓ, ਜਾਣੀ ਕਿ ਤਿੰਨ ਕੁ ਮਿੰਟ ਦੀ ਵੀਡੀਓ ਹੋਊਗੀ, ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਪਾਂ ਆਉਣ ਵਾਲੇ ਫਿਊਚਰ ਦੇ ਵਿੱਚ ਕੋਈ ਚੰਗੀਆਂ ਚੀਜ਼ਾਂ ਕਰ ਸਕੀਏ, ਤੁਹਾਡੇ ਸੁਝਾਅ ਲੈ ਸਕੀਏ ਕਿ ਤੁਸੀਂ ਕੀ ਚਾਹੁੰਦੇ ਹੋ ਕਿ ਇਹ ਗੰਦ ਕਿਵੇਂ ਰੋਕਿਆ ਜਾ ਸਕਦਾ। ਸੋ ਮੈਂ ਇਹੀ ਟਾਈਮ ਟੂ ਟਾਈਮ ਕਹਿੰਦਾ ਹੁੰਦਾ ਕਿ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦੱਸੋ। ਜੇ ਇਹਨਾਂ ਬਲੌਗਰਾਂ ਦੇ ਇਨਫਲੂਐਂਸਰਾਂ ਦੇ ਵਿੱਚ ਵੜੇ ਰਹੇ ਤੁਸੀਂ ਕੁਝ ਨਹੀਂ ਸਿੱਖਣਾ ਤੇ ਬੱਚਿਆਂ ਦਾ ਹਾਲ ਉਹ ਜਿਵੇਂ ਮੈਡਮ ਗੁਰਕੌਰ ਦਾ ਹੋਇਆ ਉਵੇਂ ਹੋਣਾ, ਕਿਉਂਕਿ ਇਹ ਘਰਾਂ 'ਚ ਜਾ ਕੇ ਵਸ ਨਹੀਂ ਸਕਦੀਆਂ ਕੁੜੀਆਂ ਤੇ ਮੁੰਡੇ ਉੱਦਾਂ ਪਿੱਛੇ ਪੁੱਠੀਆਂ ਚੀਜ਼ਾਂ ਦੇ ਵਿੱਚ ਲੱਗੇ ਹੋਏ ਆ। ਸੋ ਮੈਨੂੰ ਦੁੱਖ ਹੁੰਦਾ ਪੰਜਾਬ ਵੱਲ ਵੇਖ ਕੇ ਕਿ ਪੰਜਾਬ ਦੇ ਹਾਲਾਤ ਚੱਲ ਕੀ ਰਹੇ ਆ, ਪਰ ਤੁਸੀਂ ਆਡੀਅੰਸ ਜੇ ਸਹੀ ਬਣੋਗੀਆਂ, ਸਹੀ ਚੀਜ਼ਾਂ ਦੇਖੋਗੇ, ਸਹੀ ਚੀਜ਼ਾਂ ਸੋਚੋਗੇ ਤੇ ਮੈਨੂੰ ਲੱਗਦਾ ਕਿ ਇਹ ਗੰਦ ਰੋਕਿਆ ਜਾ ਸਕਦਾ। ਸੋ ਸਤਿ ਸ਼੍ਰੀ ਅਕਾਲ ਫੇਰ ਇੱਕ ਵਾਰੀ ਸਾਰਿਆਂ ਨੂੰ, ਖੁਸ਼ ਰਹੋ, ਆਬਾਦ ਰਹੋ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ, ਠੀਕ ਹੈ ਜੀ, ਹੈਲਪ ਕਰਿਆ ਕਰੋ ਜਿੰਨੇ ਜੋਗੇ ਹੈਗੇ ਆ ਤੁਸੀਂ ਕਿਸੇ ਵੀ ਇਨਸਾਨ ਦੀ, ਜਿਹੜਾ ਤੁਹਾਨੂੰ ਲੱਗਦਾ ਕੋਈ ਲੋੜਵੰਦ ਪਰਿਵਾਰ ਆ ਜਾਂ ਕੋਈ ਲੋੜਵੰਦ ਇਨਸਾਨ ਆ, ਆਪਣੇ ਪਿੰਡ ਤੋਂ, ਆਪਣੇ ਰਿਸ਼ਤੇਦਾਰੀ ਚੋਂ ਆਪਣਾ ਆਲਾ ਦੁਆਲਾ ਸਾਫ਼ ਰੱਖੋ। ਆਪਣੇ ਆਲੇ ਦੁਆਲੇ ਜਿੰਨੇ ਵੀ ਤੁਹਾਨੂੰ ਲੱਗਦਾ ਲੋੜਵੰਦ ਪਰਿਵਾਰ ਆ ਉਹਨਾਂ ਦੀ ਹੈਲਪ ਕਰਿਆ ਕਰੋ। ਇਹੋ ਜਿਹੇ ਜਿਹੜੇ ਵਲੋਗਰ ਆ ਜਾਂ ਇਨਫਲੂਐਂਸਰ ਆ, ਇਹਨਾਂ ਤੋਂ ਬਚ ਕੇ ਰਹੋ, ਆਪਣੇ ਬੱਚਿਆਂ ਨੂੰ ਦੂਰ ਰੱਖੋ ਤਾਂ ਜੋ ਚੰਗੀਆਂ ਚੀਜ਼ਾਂ ਸਾਹਮਣੇ ਆ ਸਕਣ। ਨਹੀਂ ਤਾਂ ਸੋਨੂੰ ਸੀਤੋ ਵਾਲੇ ਵਰਗੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਵਰਗੇ ਟਾਈਮ ਟੂ ਟਾਈਮ ਉੱਠਦੇ ਰਹਿਣਗੇ। ਇੰਨੀ ਕੁ ਬੇਨਤੀ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇ ਨਾਲ ਮਿਲਦੇ ਹਾਂ ਜਲਦੀ। ਸਤਿ ਸ਼੍ਰੀ ਅਕਾਲ।